ਹੁਣ ਮਹਿਲ ਨਾ ਮਹਿਲ ਸਿਰਫ ਹੁਣ ਪ੍ਰੈਸ ਕਾਨਫਰੰਸਾਂ ਜੋਗੇ ਰਹਿ ਗਏ,
ਪਿੱਛੇ ਸੇਵਾਦਾਰ ਵੀ ਨਾਲ ਹੋ ਜਾਣ।
ਮਹਿਲਾਂ ਦੇ ਪੱਲੇ ਕੁਛ ਨਹੀਂ ਰਿਹਾ।
ਲੰਗਰ ਤਿਆਰ ਹੈ ਚਾਹ ਦਾ, ਸਾਰਿਆਂ ਨੂੰ ਛਕਾਉਣ ਦੀ ਕਿਰਪਾਲਤਾ ਕਰੋ ਜੀ।
ਧੱਕੇ ਦੀ ਗੱਲ ਕਿੱਥੇ ਧੱਕੇ ਦੀ ਗੱਲ ਹੈ? ਆਓ, ਕੈਂਡੀਡੇਟ ਤਾਂ ਉਹਨਾਂ ਨੂੰ ਨਹੀਂ ਲੱਭ ਰਹੇ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਿੱਛੇ
ਕੈਂਡੀਡੇਟ ਵਾਲੀ ਗੱਲ ਦੇ ਉੱਪਰ ਵੀ ਉਹਨਾਂ ਨੇ ਇੱਕ ਇੱਕ ਗੱਲ ਦਾ ਜਿਹੜਾ ਅੱਜ ਜਵਾਬ ਪ੍ਰੈਸ ਨੂੰ ਦਿੱਤਾ, ਉਹ ਕਹਿੰਦੇ ਕਿ 60 ਕੈਂਡੀਡੇਟ ਸੀਗੇ, ਆਮ ਆਦਮੀ ਪਾਰਟੀ ਦੇ ਹਰੇਕ ਕੈਂਡੀਡੇਟ ਦੇ ਫਾਰਮ ਭਰੇ ਗਏ, ਸਾਡੇ ਸਿਰਫ 36 ਭਰੇ ਗਏ ਨੇ।
ਤੁਹਾਡੀ ਫਾਰਮ ਭਰਨ ਵਾਲੇ ਨਹੀਂ ਨਾ ਕੋਈ।
ਉਹ ਕਹਿੰਦੇ ਫਾਰਮ ਖੋਏ ਗਏ, ਫਾੜੇ ਗਏ।
ਇਹ ਤਾਂ ਬਾਅਦ ਦੇ ਵਿੱਚ ਆ ਕੇ ਕੁਛ ਮੈਨੂਪੂਲੇਟ ਕਰ ਲਓ, ਕੁਛ ਕਹੀ ਚੱਲੋ, ਉਹਦਾ ਮਤਲਬ ਕੀ ਹੈ?
ਜੀ, ਜਿੱਥੇ ਵਾਅਦਿਆਂ ਦੇ
ਅਸੀਂ ਇਕੱਲੇ ਪਟਿਆਲੇ ਦੀ ਗੱਲ ਕਰਦੇ ਹਾਂ, ਪੂਰਾ ਪੰਜਾਬ ਦੇਖ ਲਓ। ਅਸੀਂ ਪਹਿਲਾਂ 3 ਬਾਈ ਇਲੈਕਸ਼ਨ ਜਿੱਤ ਕੇ ਆਏ ਹਾਂ, ਅਸੀਂ ਪੰਚਾਇਤਾਂ 80% 85% ਜਿੱਤ ਕੇ ਆਏ ਹਾਂ, ਤੇ ਉੱਥੇ ਕੀ ਹੋਇਆ ਸੀ?
ਜੀ ਜੀ
ਸਾਡਾ ਇਹਨਾਂ ਗੱਲਾਂ 'ਚ ਯਕੀਨ ਹੀ ਕੋਈ ਨਹੀਂ ਹੈ।
ਜੀ
ਅਸੀਂ ਤੇ ਲੋਕਤੰਤਰ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ।
ਜੀ।
ਅਸੀਂ ਲੋਕਤੰਤਰ ਨੂੰ, ਦੇਸ਼ ਦੇ ਨੂੰ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਦਸ਼ਾ ਤੇ ਦਿਸ਼ਾ ਦਿੱਤੀ ਹੈ।
ਬਰਿੰਦਰ ਗੋਇਲ ਜੀ ਜਿੰਦਾਬਾਦ, ਬਰਿੰਦਰ ਗੋਇਲ ਜੀ ਜਿੰਦਾਬਾਦ।
ਤੇਜਿੰਦਰ ਮਹਿਤਾ ਜੀ ਦੇ ਪ੍ਰਚਾਰ ਵਾਸਤੇ ਮੰਤਰੀ ਪਹੁੰਚੇ ਹੋਏ ਸਨ, ਜੋ ਕਿ ਇੰਚਾਰਜ ਵੀ ਲਗਾਏ ਗਏ ਸਨ। ਮੰਤਰੀ ਸਾਹਿਬ, ਪੂਰੇ ਪਟਿਆਲਾ ਜ਼ਿਲ੍ਹੇ ਦੇ ਉੱਪਰ ਥੋੜੀ ਨਿਗਰਾਨੀ ਰਹੀ ਹੈਗੀ ਹੈ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ?
ਸਾਡੇ
ਮਾਹੌਲ ਤਾਂ ਤੁਸੀਂ ਦੇਖੋ, ਆਪ ਹੀ ਦੇਖੋ
ਜੀ
ਜਿਵੇਂ ਮੰਤਰੀ ਸਾਹਿਬ ਸਾਡੇ ਕਹਿ ਕੇ ਗਏ ਆ ਜੀ ਵੀ ਅਸੀਂ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ, ਉਸ ਤਰ੍ਹਾਂ ਹੁੰਦੇ ਵੀ ਆਏ ਆ।
ਕਿੱਡਾ ਵੱਡਾ ਉਤਸ਼ਾਹ ਹੈ। ਰੋਟੀ ਪਾਣੀ ਦਾ ਟਾਈਮ ਆ, ਵੱਡੀ ਗਿਣਤੀ ਦੇ ਵਿੱਚ ਇੱਥੇ ਵੀਰਾਂ ਤੇ ਭੈਣਾਂ ਇਕੱਠੇ ਹੋਏ ਆ।
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵੱਡਾ ਉਤਸ਼ਾਹ ਹੈ। ਲੋਕ ਤਾਂ ਇਸ ਤਰ੍ਹਾਂ ਲੱਗਦਾ ਵੀ 21 ਤਰੀਕ ਕਿਤੇ ਤੜਕੇ ਆ ਜਾਏ ਤੇ ਅਸੀਂ ਵੋਟਾਂ ਪਾ ਦਈਏ, ਕਿਉਂਕਿ ਲੋਕ ਇੱਕ ਚਾਹੁੰਦੇ ਨੇ, ਐਸੀ ਕਾਰਪੋਰੇਸ਼ਨ ਚਾਹੁੰਦੇ ਨੇ, ਐਸੀ ਸੇਵਾਦਾਰ ਆਪਣੇ ਚਾਹੁੰਦੇ ਨੇ ਕਿ ਜਿਹੜੇ ਸਾਡੇ ਨਾਲ ਹਰ ਸਮੇਂ ਖੜ ਸਕਣ, ਸਾਡੇ ਕੰਮ ਆ ਸਕਣ।
ਤਜਿੰਦਰ ਮਹਿਤਾ ਜੀ ਦੇ ਪਿਆਰ ਸਦਕੇ ਅਜੀਤਪਾਲ ਜੀ ਕੋਹਲੀ ਖੁਦ ਆਪਣਾ ਟਾਈਮ ਕੱਢ ਕੇ, ਮੰਤਰੀ ਸਾਹਿਬ ਖੁਦ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਆ ਜੀ। ਬਾਕੀ ਸਾਰੀ ਸੰਗਤ ਨੂੰ ਬੇਨਤੀ ਆ, ਚਾਹ ਪਾਣੀ ਦੇ ਸਮੋਸਿਆਂ ਦੇ ਪਿੱਛੇ ਪਲੀਜ਼ ਛਕ ਕੇ ਜਾਣਾ ਸਾਰਿਆਂ ਨੇ।
ਤੇਜਿੰਦਰ ਮਹਿਤਾ ਬਹੁਤ ਲੰਬੇ ਸਮੇਂ ਤੋਂ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ ਨੇ। ਇਹਨਾਂ ਨੂੰ ਹਰੇਕ ਇਨਸਾਨ ਜਿਹੜਾ ਨੇੜੇ ਤੋਂ ਜਾਣਦਾ ਹੈ।
ਸਾਰਿਆਂ ਨੂੰ ਬੇਨਤੀ ਹੈ ਕਿ ਚਾਹ ਪਾਣੀ ਤੋਂ ਬਿਨਾਂ ਨਾ ਜਾਵੇ, ਪਲੀਜ਼ ਸਾਰੇ ਹੀ ਛਕ ਕੇ ਜਾਓ ਜੀ।
ਇਹਨਾਂ ਦੇ ਪ੍ਰਚਾਰ ਕਰਨ ਵਾਸਤੇ ਜ਼ਿਆਦਾ ਜ਼ੋਰ ਦੇਣ ਦੀ ਲੋੜ ਪਈ ਹੈ?
ਪਿੱਛੇ ਚਾਹ ਦਾ ਲੰਗਰ ਜੀ, ਸਮੋਸਿਆਂ ਦੇ ਲੰਗਰ ਵੀ ਤਿਆਰ ਨੇ, ਪਲੀਜ਼ ਛਕ ਕੇ ਜਾਣ ਦੀ ਕਿਰਪਾਲਤਾ ਕਰੋ ਜੀ।
ਦੇਖੋ, ਅਸੀਂ ਕਿਤੇ ਕਮੀ ਨਹੀਂ ਛੱਡਣਾ ਚਾਹੁੰਦੇ। ਵੈਸੇ ਤਾਂ ਇਹ ਗੱਲ ਤੁਹਾਡੀ ਸਹੀ ਆ, ਕਿਉਂਕਿ ਤੇਜਿੰਦਰ ਮਹਿਤਾ ਖੁਦ ਇੱਕ ਐਸਾ ਚਿਹਰਾ ਨੇ ਜਿਹੜੇ ਸੰਘਰਸ਼ ਕਰਨਾ ਵੀ ਜਾਣਦੇ ਨੇ, ਲੋਕਾਂ ਦੀ ਸੇਵਾ ਕਰਨਾ ਵੀ ਜਾਣਦੇ ਨੇ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਪਲੀਜ਼।
ਜਦੋਂ ਕਿਤੇ ਬੇਇਨਸਾਫੀ ਦੀ ਗੱਲ ਆਈ ਤਾਂ ਇਹਨਾਂ ਨੇ ਉਸ ਸਮੇਂ ਦੇ ਮੁੱਖ ਮੰਤਰੀ ਸਾਹਿਬ ਨਾਲ ਵੀ ਟੱਕਰ ਲਈ, ਸਾਰੇ ਜਾਣਦੇ ਸੀ।
ਜੀ। ਮੰਤਰੀ ਸਾਹਿਬ, ਜਦੋਂ ਇੰਨੇ ਵਧੀਆ ਕੈਂਡੀਡੇਟ ਹੋਣ ਆਮ ਆਦਮੀ ਪਾਰਟੀ ਕੋਲੇ, ਉਸ ਵੇਲੇ ਸ਼ਹਿਰ ਦੇ ਵਿੱਚ ਮਹਿਲਾਂ ਦੇ ਅੰਦਰੋਂ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਕਿ ਧੱਕਾ ਜਿਹੜਾ ਹੈਗਾ ਸਰਕਾਰ ਵੱਲੋਂ ਹੋਇਆ।
ਹੁਣ ਮਹਿਲ ਨਾ ਮਹਿਲ ਸਿਰਫ ਹੁਣ ਪ੍ਰੈਸ ਕਾਨਫਰੰਸਾਂ ਜੋਗੇ ਰਹਿ ਗਏ, ਮਹਿਲਾਂ ਦੇ ਪੱਲੇ ਕੁਛ ਨਹੀਂ ਰਿਹਾ।
ਪਿੱਛੇ ਸੇਵਾਦਾਰ ਵੀਰ ਨਾਲ ਹੋ ਜਾਣ। ਲੰਗਰ ਤਿਆਰ ਹੈ ਚਾਹ ਦਾ, ਸਾਰਿਆਂ ਨੂੰ ਛਕਾਉਣ ਦੀ ਕਿਰਪਾਲਤਾ ਕਰੋ ਜੀ।
ਧੱਕੇ ਦੀ ਗੱਲ ਕਿੱਥੇ ਧੱਕੇ ਦੀ ਗੱਲ ਹੈ? ਆਓ, ਕੈਂਡੀਡੇਟ ਤਾਂ ਉਹਨਾਂ ਨੂੰ ਨਹੀਂ ਲੱਭ ਰਹੇ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਿੱਛੇ
ਕੈਂਡੀਡੇਟ ਵਾਲੀ ਗੱਲ ਦੇ ਉੱਪਰ ਵੀ ਉਹਨਾਂ ਨੇ ਇੱਕ ਇੱਕ ਗੱਲ ਦਾ ਜਿਹੜਾ ਅੱਜ ਜਵਾਬ ਪ੍ਰੈਸ ਨੂੰ ਦਿੱਤਾ, ਉਹ ਕਹਿੰਦੇ ਕਿ 60 ਕੈਂਡੀਡੇਟ ਸੀਗੇ, ਆਮ ਆਦਮੀ ਪਾਰਟੀ ਦੇ ਹਰੇਕ ਕੈਂਡੀਡੇਟ ਦੇ ਫਾਰਮ ਭਰੇ ਗਏ, ਸਾਡੇ ਸਿਰਫ 36 ਭਰੇ ਗਏ ਨੇ।
ਤੁਹਾਡੀ ਫਾਰਮ ਭਰਨ ਵਾਲੇ ਨਹੀਂ ਨਾ ਕੋਈ।
ਉਹ ਕਹਿੰਦੇ ਫਾਰਮ ਖੋਏ ਗਏ, ਫਾੜੇ ਗਏ।
ਇਹ ਤਾਂ ਬਾਅਦ ਦੇ ਵਿੱਚ ਆ ਕੇ ਕੁਛ ਮੈਨੂਪੂਲੇਟ ਕਰ ਲਓ, ਕੁਛ ਕਹੀ ਚੱਲੋ, ਉਹਦਾ ਮਤਲਬ ਕੀ ਹੈ?
ਜੀ, ਜਿੱਥੇ ਵਾਅਦਿਆਂ ਦੇ
ਅਸੀਂ ਇਕੱਲੇ ਪਟਿਆਲੇ ਦੀ ਗੱਲ ਕਰਦੇ ਹਾਂ, ਪੂਰਾ ਪੰਜਾਬ ਦੇਖ ਲਓ। ਅਸੀਂ ਪਹਿਲਾਂ 3 ਬਾਈ ਇਲੈਕਸ਼ਨ ਜਿੱਤ ਕੇ ਆਏ ਹਾਂ।
ਜੀ।
ਅਸੀਂ ਪੰਚਾਇਤਾਂ 80%, 85% ਜਿੱਤ ਕੇ ਆਏ ਹਾਂ ਤੇ ਉੱਥੇ ਕੀ ਹੋਇਆ ਸੀ?
ਜੀ।
ਸਾਡਾ ਇਹਨਾਂ ਗੱਲਾਂ 'ਚ ਯਕੀਨ ਹੀ ਕੋਈ ਨਹੀਂ ਹੈ।
ਜੀ।
ਅਸੀਂ ਤੇ ਲੋਕਤੰਤਰ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ।
ਜੀ।
ਅਸੀਂ ਲੋਕਤੰਤਰ ਨੂੰ, ਦੇਸ਼ ਦੇ ਨੂੰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਦਸ਼ਾ ਤੇ ਦਿਸ਼ਾ ਦਿੱਤੀ ਹੈ। ਸੋ ਸਾਡਾ ਤਾਂ ਇਹਨਾਂ ਗੱਲਾਂ 'ਚ ਵਿਸ਼ਵਾਸ ਹੀ ਨਹੀਂ। ਅਸਲੀਅਤ ਇਹ ਹੈ ਕਿ ਇਹਨਾਂ ਦੋਹਾਂ
ਜੀ।
ਚਾਹ ਗਰਮ ਗਰਮ ਦੀ, ਗਰਮ ਗਰਮ ਸਮੋਸੇ ਜੀ ਚੱਲ ਰਹੇ ਆ, ਪਲੀਜ਼ ਲੈਣ ਦੀ ਕਿਰਪਾਲਤਾ ਕਰੋ।
ਪਾਰਟੀਆਂ ਨੂੰ, ਬੀਜੇਪੀ ਨੂੰ, ਕਾਂਗਰਸ ਨੂੰ, ਇਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਲੱਭ ਰਹੇ ਆਪਣੀ ਸਾਖ ਬਚਾਉਣ ਦੇ ਲਈ।
ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਆ, ਇਧਰੋਂ ਲੈਣ ਦੀ ਕਿਰਪਾਲਤਾ ਕਰੋ।
ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਆ ਹੁਣ 45 ਕੈਂਡੀਡੇਟ ਹੋਰ ਖੜੇ ਨੇ, ਇੱਥੇ ਲਾ ਲਓ ਜ਼ੋਰ।
ਸਾਰੇ ਹੀ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ, ਚਾਹ ਤੋਂ ਬਿਨਾਂ
45 ਤਾਂ ਲੜ ਰਹੇ ਨੇ, ਇੱਥੇ ਲਾ ਲੈਣ ਜੋ ਰਿਜ਼ਲਟ ਆ ਜਾਣਗੇ, ਦੇਖ ਲਿਓ 1 ਤਰੀਕ ਨੂੰ ਕੀ ਹੋਣਾ।
ਉਹਨਾਂ ਕਿਹਾ ਜਿਹੜੇ ਪੰਜ ਗਰੰਟੀਆਂ ਤੁਸੀਂ ਕਹਿ ਰਹੇ ਹੋ, ਪੰਜ ਗਰੰਟੀਆਂ ਤਾਂ ਕੇਂਦਰ ਸਰਕਾਰ ਵੱਲੋਂ ਪਹਿਲੇ ਹੀ ਕਹਿ ਦਿੱਤੀ ਗਈਆਂ, ਚਾਹੇ ਈ ਬੱਸ ਦੀ ਗੱਲ ਕੀਤੀ ਜਾਵੇ, ਚਾਹੇ ਸੀਸੀਟੀਵੀ ਕੈਮਰੇ ਦੀ ਗੱਲ ਕੀਤੀ ਜਾਵੇ।
ਮੰਚ ਜਾਵੇ, ਪਲੀਜ਼ ਚਾਹ ਛਕ ਕੇ ਜਾਓ ਜੀ।
ਇਹ ਉਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈ, ਇਹ ਤਾਂ ਲੋਕ ਦੇਖਣਗੇ।
ਜੀ। ਜੀ।
ਜੇ ਉਹ ਗਰੰਟੀ ਅਸੀਂ ਦਿੱਤੀਆਂ ਨੇ, ਲੋਕ ਦੇਖਣਗੇ ਅਸੀਂ ਸੀਵਰੇਜ ਦੀ ਗਰੰਟੀ ਦਿੱਤੀ ਹੈ, ਲੋਕਾਂ ਨੂੰ ਤਕਲੀਫ ਹੋਏਗੀ ਤਾਂ ਲੋਕ ਸਾਨੂੰ ਵੋਟ ਪਾਉਣਗੇ।
ਜੀ। ਜੀ। ਜੀ।
ਹੁਣ ਉਹਨਾਂ ਨੇ ਤਾਂ ਦੇਖੋ ਨੈਗੇਟਿਵਿਟੀ ਗੱਲ ਕਰਨੀ ਹੈ, ਅਸੀਂ ਕੁਝ ਵੀ ਕਹੀਏ ਨਹੀਂ।
ਜੀ।
ਮੈਂ ਇਹ ਸਮਝਦਾ ਕਿ ਚੰਗੀ ਸੋਚ ਇਹ ਹੈ ਕਿ ਅਸੀਂ ਜੇ ਕੋਈ ਸਹੀ ਗੱਲ ਕਹਿ ਰਹੇ ਹਾਂ, ਸਹੀ ਕੰਮ ਕਰਦੇ ਹਾਂ, ਤਾਂ ਉਹਨੂੰ ਸਹੀ ਕਰਨ, ਉਹਨੂੰ ਸਹੀ ਕਹਿਣ।
ਜੀ।
ਪਰ ਇਹਨਾਂ ਨੇ ਤਾਂ ਇੱਕੋ ਹੀ ਗੱਲ ਹੈ, ਨਹੀਂ ਨਹੀਂ ਮੈਂ ਨਾ ਮੰਨੂ ਵਾਲੀ ਗੱਲ ਹੈ। ਪਰ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ, ਲੋਕ ਸਾਡੇ ਨਾਲ ਨੇ।
16 ਦੇ ਕਰੀਬ ਨਿਰਵਿਰੋਧ ਜਿਹੜੇ ਹੈਗੇ ਨੇ ਕੈਂਡੀਡੇਟ ਜਿੱਤੇ ਹੈਗੇ ਨੇ, ਉਹਨਾਂ ਵਾਸਤੇ ਕੀ ਮੈਸੇਜ ਹੈ?
ਉਹਨਾਂ ਪਿੱਛੇ ਦੇਖੋ ਕਿੱਡਾ ਵੱਡਾ ਵਿਸ਼ਵਾਸ ਵਾਰਡ ਦੇ ਲੋਕਾਂ ਨੇ ਕੀਤਾ। ਉਹਨਾਂ ਦੀ ਜ਼ਿੰਮੇਵਾਰੀ ਜਿੱਤ ਕੇ ਆਉਣ ਵਾਲਿਆਂ ਨਾਲੋਂ ਵੀ ਵੱਧ ਹੈ, ਜਿਨ੍ਹਾਂ ਤੇ ਸਾਰੇ ਵਾਰਡ ਨੇ ਵਿਸ਼ਵਾਸ ਕੀਤਾ।
ਜੀ। ਜੀ।
ਪਰ ਸਾਡੇ ਸਾਰੇ ਐਮਸੀ ਸਾਡੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੇ ਬੰਦੇ ਹਾਂ ਅਸੀਂ।
ਜੀ।
ਸਾਡੀ ਤਾਂ ਸੋਚ ਹੀ ਸਿਰਫ ਸੇਵਾ ਦੀ ਹੈ। ਅਸੀਂ ਸੇਵਾ ਕਰਾਂਗੇ ਲੋਕਾਂ ਦੀ, ਦਿਨ ਰਾਤ ਸੇਵਾ ਕਰਕੇ ਲੋਕਾਂ ਦੇ ਮਨ ਜਿੱਤਾਂਗੇ। ਅਜਿਹੀ ਕਾਰਪੋਰੇਸ਼ਨ ਜੋ ਅੱਜ ਤੱਕ ਨਹੀਂ ਬਣ ਸਕੀ, ਲੋਕਾਂ ਦੇ ਸੇਵਾਦਾਰਾਂ ਦੇ ਨਹੀਂ ਬਣ ਸਕੀ, ਅਸੀਂ ਉਹ ਕੰਮ ਕਰਕੇ ਦਿਖਾਵਾਂਗੇ।
ਮੰਤਰੀ ਸਾਹਿਬ, ਤੁਸੀਂ ਪਟਿਆਲੇ ਦੇ ਵਿੱਚ ਕਈ ਦਿਨਾਂ ਤੋਂ ਹੈਗੇ ਹੋ, ਘੁੰਮ ਰਹੇ ਹੋ, ਵੈਸੇ ਓਪਨਲੀ ਨਹੀਂ ਪੁੱਛਣ ਵਾਲੀ ਗੱਲ ਹੈ ਕਿ ਤੁਹਾਨੂੰ ਲੱਗਦਾ ਕਿ ਕੋਈ ਕੈਂਡੀਡੇਟ ਜਿਹੜਾ ਹੈਗਾ ਵਧੀਆ ਅਹੁਦੇ 'ਤੇ ਬੈਠੂਗਾ?
ਉਹ ਦੇਖੋ ਬੈਠੇ ਗਈ।
ਨਹੀਂ, ਕੋਈ ਲੱਗ ਰਿਹਾ, ਕੋਈ ਨੇੜੇ ਦਾ ਲੱਗ ਰਿਹਾ?
ਨਹੀਂ, ਇਹ ਫੈਸਲਾ
ਜਿਵੇਂ ਅੱਜ ਐਮਐਲਏ ਸਾਹਿਬ ਵੀ ਅਨਾਉਂਸ ਕਰ ਗਏ ਕਿ ਵੱਧ ਲੀਡ ਨਾਲ ਤਜਿੰਦਰ ਮਹਿਤਾ ਨੂੰ ਜਿਤਾਓ ਤਾਂ ਫਿਰ ਉਹਨਾਂ ਨੂੰ ਅੱਛੀ ਸੀਟ 'ਤੇ ਬਿਠਾਇਆ ਜਾਊਗਾ।
ਦੇਖੋ ਕੁਦਰਤੀ ਗੱਲ ਹੈ, ਜੇ ਵੱਧ ਵੋਟਾਂ ਨਾਲ ਕੋਈ ਜਿੱਤਦਾ ਹੈ ਤਾਂ ਉਹਦਾ ਇੱਕ ਨੰਬਰ ਤਾਂ ਹੁੰਦਾ ਨਾ।
ਜੀ। ਜੀ।
ਬਾਕੀ ਇਹ ਫੈਸਲਾ ਪਾਰਟੀ ਹਾਈ ਕਮਾਂਡ ਦੇ ਹੱਥ ਵਿੱਚ, ਪਾਰਟੀ ਫੈਸਲਾ ਕਰੇਗੀ।
ਜੀ।
ਜੋ ਵੀ ਪਾਰਟੀ ਫੈਸਲਾ ਕਰੇਗੀ ਸਾਡੇ ਸਭ ਲੋਕਾਂ ਨੂੰ ਮਨਜ਼ੂਰ ਹੋਏਗਾ।
ਇਹ ਮੰਨਿਆ ਜਾ ਸਕਦਾ ਜਿਸ ਤਰ੍ਹਾਂ ਬੀਜੇਪੀ ਵਾਲੇ ਕਹਿ ਰਹੇ ਕਿ ਧੱਕਾ ਹੋਇਆ ਹੈ, ਜਿਹੜੀ VOTING ਹੈ ਬੜੀ ਨਿਰਪੱਖ ਹੋਣ ਵਾਲੀ ਹੈ?
ਬੀਜੇਪੀ ਵਾਲਿਆਂ ਦੇ ਪੱਲੇ ਕੁਛ ਨਹੀਂ ਹੈ, ਬੀਜੇਪੀ ਵਾਲਿਆਂ ਨੂੰ ਸਿਰਫ ਤੇ ਸਿਰਫ ਗੱਲਾਂ ਰਹਿ ਗਈਆਂ।
ਜੀ।
ਤੁਸੀਂ ਹੈਰਾਨ ਹੋਵੋਗੇ, ਗਿੱਦੜਬਾਹਾ ਜਿੱਥੇ ਸਰਦਾਰ ਮਨਪ੍ਰੀਤ ਸਿੰਘ ਬਾਦਲ 16 ਸਾਲ ਤੱਕ ਉੱਥੇ ਐਮਐਲਏ ਰਹੇ, ਗਿੱਦੜਬਾਹੇ ਸ਼ਹਿਰ 'ਚ ਉਹਨਾਂ ਨੂੰ 411 ਵੋਟਾਂ ਮਿਲੀਆਂ ਨੇ।
ਜੀ।
ਅਸੀਂ ਉੱਥੇ 8000 ਵੋਟ ਤੇ ਜਿੱਤੇ ਹਾਂ। ਉਹ ਇੱਕ ਜੇ ਪਾਰਲੀਮੈਂਟ ਦੀ ਚੋਣ ਨੂੰ ਲਈ ਜਾਣਗੇ ਨਾ, ਉਹ ਇੱਕ ਭਾਵਨਾ ਲੋਕਾਂ ਦੀ ਭੜਕਾਉਣ, ਉਸ ਭਾਵਨਾਵਾਂ ਨੂੰ ਉਤਸ਼ਾਹਿਤ ਜਾਂ ਜੋ ਵੀ ਸ਼ਬਦ ਕਹਿ ਸਕਦੇ ਹਾਂ।
ਪਰ ਗੱਲ ਪਤਾ ਕੀ ਹੈ ਮੰਤਰੀ ਸਾਹਿਬ, ਜਦੋਂ ਕੋਈ ਆਮ ਵਿਅਕਤੀ ਕਵੇ ਜਾਂ ਕੋਈ ਆਮ ਛੋਟਾ ਲੀਡਰ ਕਵੇ ਤਾਂ ਮੰਨਿਆ ਜਾਏ, ਜਿਹੜੇ ਐਕਸ ਐਮਪੀ ਰਹਿ ਚੁੱਕੇ ਨੇ ਉਹਨਾਂ ਦੇ ਜੇ ਬਿਆਨ ਹੋਣ ਕਿ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਦੀ ਪਤਨੀ ਨੂੰ ਧਮਕਾਇਆ ਜਾ ਰਿਹਾ, ਪਰਚੇ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਇਹ ਸਭ ਹੁਣ ਨਕਾਰੇ ਹੋਏ ਆਗੂ ਨੇ। ਐਕਸ ਹੋਣਾ ਹੋਰ ਗੱਲ ਹੈ, ਮੌਜੂਦਾ ਹੋਣਾ ਹੋਰ ਗੱਲ ਹੈ। ਅੱਜ ਮੌਜੂਦਾ ਲੋਕਾਂ ਤੇ ਜਿਨ੍ਹਾਂ ਨੇ ਵਿਸ਼ਵਾਸ ਕੀਤਾ, ਉਹਨਾਂ ਲੋਕਾਂ ਤੇ ਲੋਕ ਹੁਣ ਵੀ ਯਕੀਨ ਕਰ ਰਹੇ ਨੇ। ਐਲੀਗੇਸ਼ਨ ਤਾਂ ਦੇਖੋ ਕੋਈ ਕੁਛ ਲਾਈ ਜਾਓ, ਉਹਨੂੰ ਕੌਣ ਰੋਕ ਸਕਦਾ? ਪਰ ਅਸਲੀਅਤ ਜਿਵੇਂ ਮੈਂ ਪਹਿਲਾਂ ਦੱਸੀ ਹੈ, ਨਾ ਇਹਨਾਂ ਲਵੇ ਕੋਈ ਕੈਂਡੀਡੇਟ ਨੇ, ਨਾ ਇਹਨਾਂ ਕੋਲੇ ਕੋਈ ਕੈਂਡੀਡੇਟ ਸੀ। ਸਿਰਫ ਆਪਦਾ ਜਿਸ ਤਰ੍ਹਾਂ ਕਹਿਣਾ ਚਾਹੀਦਾ ਹੈ ਕਿ ਲੋਕਾਂ ਦੇ ਵਿੱਚ ਆਪਣੀ ਸਾਖ ਬਣਾਉਣ ਦੇ ਲਈ ਹੋਰ ਇਸ ਤਰ੍ਹਾਂ ਦੇ ਐਲੀਗੇਸ਼ਨ ਲਾ ਰਹੇ ਨੇ ਜੋ ਸਾਰੇ ਬੇਬੁਨਿਆਦ ਨੇ।
ਡੱਲੇਵਾਲ ਸਾਹਿਬ ਦਾ ਕਦੇ ਹਾਲ ਚਾਲ ਪੁੱਛਣ ਜਾਣਾ ਤੁਸੀਂ? ਡੱਲੇਵਾਲ ਸਾਹਿਬ ਦਾ ਕਹਿੰਦੇ ਸਿਹਤ ਦੇ ਬਾਰੇ ਤੁਸੀਂ ਪੁੱਛਣ ਜਾਣਾ ਹੈਗਾ, ਕਿੱਦਾਂ ਕੋਈ ਪ੍ਰੋਗਰਾਮ ਬਣ ਰਿਹਾ?
ਨਹੀਂ, ਇਹ ਦੇਖੋ ਸਤਿਕਾਰਯੋਗ ਨੇ, ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਸਰਕਾਰ ਦੀ ਜ਼ਿੰਮੇਵਾਰੀ ਵੀ ਹੈ, ਪਰ ਕੇਂਦਰ ਸਰਕਾਰ ਜਿਹੜੀ ਉਹਨਾਂ ਦੀ ਜਾਨ ਲੈਣ ਤੇ ਤੁਲੀ ਹੋਈ ਹੈ, ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਨਾਲ ਸਮਝੌਤਾ ਕਰਨਾ ਚਾਹੀਦਾ, ਕਿਸਾਨੀ ਦਾ ਸਾਥ ਦੇਣਾ ਚਾਹੀਦਾ।
ਤੁਹਾਡੇ ਵੱਲੋਂ ਕੁਝ ਇਸ ਉੱਪਰ ਜ਼ੋਰ ਦਿੱਤਾ ਜਾ ਰਿਹਾ, ਕਿਉਂਕਿ ਸਿਹਤ ਕਹਿੰਦੇ ਕਾਫੀ ਖਰਾਬ, 20-22 ਦਿਨ ਤੋਂ ਉੱਪਰ ਹੋ ਚੁੱਕੇ ਨੇ।
ਦੇਖੋ, ਅਸੀਂ ਤਾਂ ਸਾਡੇ ਸਾਰੇ ਡਾਕਟਰ ਬੈਠੇ ਆ, ਸਾਰਾ ਪ੍ਰਸ਼ਾਸਨ ਬੈਠਿਆ, ਜੋ ਅਸੀਂ ਕਰ ਸਕਦੇ ਹਾਂ, ਪੰਜਾਬ ਸਰਕਾਰ ਕਰ ਸਕਦੀ ਹੈ, ਅਸੀਂ ਕਰ ਰਹੇ ਹਾਂ। ਉਹਨਾਂ ਦੇ ਮੰਗਣਾ ਮੰਨਣਾ ਸਾਡੇ ਹੱਕ 'ਚ ਬਸ ਦੀ ਗੱਲ ਨਹੀਂ ਨਾ ਹੈਗੀ।
ਤੇ ਇਹ ਸੁਪਰੀਮ ਕੋਰਟ ਨੇ ਕਿਹਾ ਸੀ ਰਾਹ ਖੋਲ੍ਹ ਦਿੱਤਾ ਜਾਵੇ, ਕੁਝ ਲੋਕ ਜਾ ਸਕਦੇ ਨੇ, ਉਹਦੇ ਤੇ ਇੰਪਲੀਮੈਂਟ ਨਹੀਂ ਹੋ ਰਿਹਾ, ਉਸ ਤੇ ਪੰਜਾਬ ਸਰਕਾਰ ਕੁਝ ਸਟੈਂਡ ਕਰ ਰਹੀ ਹੈ?
ਅਸੀਂ ਇਸ ਸਮੇਂ ਕੋਈ ਜਦ ਮਤਲਬ ਫੈਸਲਾ ਹੋਇਆ, ਜੋ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਨੇ, ਅਸੀਂ ਉਹਦੀ ਹੂਬਹੂ ਪਾਲਣਾ ਕਰ ਰਹੇ ਹਾਂ। ਤੇ ਬਾਕੀ ਕਈ ਗੱਲਾਂ ਸਾਰੀਆਂ ਕੇਂਦਰ ਸਰਕਾਰ ਦੇ ਹੱਥ 'ਚ ਨੇ। ਇਹ ਜਿਹੜੇ ਮਗਰਮੱਛ ਦੇ ਹੰਝੂ ਵਹਾਉਂਦੇ ਨੇ, ਹਰਿਆਣਾ ਸਰਕਾਰ ਕੁਝ ਬੋਲੀ ਜਾਂਦੀ ਹੈ, ਇਹ ਸਭ ਕਾਗਜ਼ੀ ਗੱਲਾਂ ਨੇ। ਇਹ ਤਾਂ ਪ੍ਰੈਕਟੀਕਲੀ ਗੱਲਾਂ ਸਾਰੀ ਦੁਨੀਆ ਜਾਣਦੀ ਹੈ ਵੀ ਇਹ ਪ੍ਰੋਬਲਮ ਕਿਹਨਾਂ ਨੇ ਕ੍ਰੀਏਟ ਕੀਤੀ ਹੈ। ਕਾਲੇ ਕਾਨੂੰਨ ਬਣਾਉਣ ਲਈ ਕਿਹਨੇ ਕਿਹਾ ਸੀ ਇਹਨਾਂ ਨੂੰ? ਬਣਾ ਲਏ, ਫਿਰ ਵਾਪਸ ਕਰਤੇ। ਮੈਂ ਤਾਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਸਵਾ ਸਾਲ ਤੱਕ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਉੱਥੇ ਬੈਠੇ ਰਹੇ ਤੇ ਉਹਨਾਂ ਨੂੰ ਪਹਿਲਾਂ ਕਾਲੇ ਕਾਨੂੰਨ ਬਣਾ ਕੇ ਉੱਥੇ ਬਿਠਾਤਾ ਤੇ ਫਿਰ ਉਹਨਾਂ ਨੂੰ ਹਟਾਤਾ, ਤੇ ਉਹ ਸਵਾ ਸਾਲ ਦਾ ਮੁਆਵਜ਼ਾ ਦੇਣ ਇਹ ਸਾਡੇ ਕਿਸਾਨਾਂ ਨੂੰ, ਰੋਜ਼ ਦੇ ਪੈਸੇ ਦੇਣ ਇਹਨਾਂ ਦੇ।
ਸੋ ਇਹ ਸਨ ਪੰਜਾਬ ਦੇ ਮੰਤਰੀ ਜੋ ਕਿ ਪਟਿਆਲਾ ਦੇ ਵਿੱਚ ਇੰਚਾਰਜ ਦੇ ਤੌਰ ਦੇ ਉੱਪਰ ਦੇਖ ਰਹੇ ਸਨ, ਜੋ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੋ ਰਹੀਆਂ ਨੇ ਉਸ ਦਾ ਸਰਵੇ ਕੀਤਾ ਤੇ ਸਾਫ਼ ਤੌਰ ਦੇ ਉੱਪਰ ਜੋ ਅੱਜ ਐਮਪੀ ਪਰਨੀਤ ਕੌਰ ਵੱਲੋਂ ਕਾਨਫਰੰਸ ਕੀਤੀ ਗਈ ਸੀ, ਉਸ ਨੂੰ ਨਿਰਾਧਾਰ ਦੱਸਦੇ ਹੋਏ ਕਿਹਾ ਕਿ ਬੀਜੇਪੀ ਕੋਲੇ ਨਾ ਕੈਂਡੀਡੇਟ ਨੇ ਨਾ ਕੋਈ ਮਿਸਾਲ ਹੈਗੀ ਹੈ, ਇਸ ਲਈ ਉਹ ਸਾਰਾ ਕੁਝ ਕਰ ਰਹੇ ਨੇ। ਸੋ ਤਜਿੰਦਰ ਮਹਿਤਾ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ ਹੋਏ ਸਨ, ਜੋ ਕਿ 34 ਨੰਬਰ ਵਾਰਡ ਤੋਂ ਕੈਂਡੀਡੇਟ ਖੜੇ ਹੋਏ ਨੇ, ਜੋ ਕਿ ਜ਼ਿਲ੍ਹਾ ਪ੍ਰਧਾਨ ਵੀ ਦੋ ਵਾਰ ਰਹਿ ਚੁੱਕੇ ਨੇ। ਸੋ ਇਸੇ ਤਰ੍ਹਾਂ ਪਹਿਲਾਂ ਸਰਜੀਤ ਸਿੰਘ ਕੋਹਲੀ ਦੇ ਸੁਪੁੱਤਰ ਅਜੀਤ ਸਿੰਘ ਕੋਹਲੀ ਵੀ ਪ੍ਰਚਾਰ ਕਰ ਰਹੇ ਸੀ ਉਹਨਾਂ ਦੇ ਹੱਕ ਦੇ ਵਿੱਚ, ਤੇ ਅੱਜ ਮੰਤਰੀ ਸਾਹਿਬ ਪ੍ਰਚਾਰ ਕਰਨ ਵਾਸਤੇ ਪਹੁੰਚੇ ਸੀ। ਧੰਨਵਾਦ।